ਮੁੱਖ ਮੰਤਰੀ ਪੰਜਾਬ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਇੱਕ ਦੂਰਅੰਦੇਸ਼ੀ ਸੋਚ ਹੈ ਕਿ ਪੰਜਾਬ ਨੂੰ ਬਿਲਕੁਲ ਕ੍ਰਾਈਮ ਫ੍ਰੀ ਬਣਾਉਣਾ ਹੈ ਔਰ ਇਹਦੇ ਰਿਗਾਰਡਿੰਗ ਹੀ ਪੰਜਾਬ ਪੁਲਿਸ ਨੂੰ ਇਹਦੇ ਬਾਰੇ ਇੱਕ ਸਖਤ ਹਦਾਇਤਾਂ ਦਿੱਤੀਆਂ ਜਾ ਚੁੱਕੀਆਂ ਸਨ। ਤਾਂ ਉਹ ਉਸੀ ਚੀਜ਼ ਨੂੰ ਅੱਗੇ ਵਧਾਉਂਦੇ ਹੋਏ ਸਾਡੇ ਮਾਨਯੋਗ ਡੀਜੀਪੀ ਪੰਜਾਬ ਗੌਰਵ ਯਾਦਵ ਸਰ, ਉਹਨਾਂ ਨੇ ਇੱਕ ਪੂਰੇ ਪੰਜਾਬ 'ਚ ਪਿਛਲੇ 72 ਘੰਟਿਆਂ 'ਚ ਆਪਰੇਸ਼ਨ ਪ੍ਰਹਾਰ 2 ਵਾਪਸ ਸਟਾਰਟ ਕੀਤਾ ਸੀ। ਇਹ ਆਪਰੇਸ਼ਨ 9 ਫਰਵਰੀ ਨੂੰ ਸਟਾਰਟ ਹੋਇਆ ਸੀ ਤੇ ਕੱਲ੍ਹ ਰਾਤੀ ਇਹ ਕਨਕਲੂਡ ਹੋਇਆ ਹੈ। ਤਾਂ ਹੁਣ ਮੈਨੂੰ ਇਹ ਤੁਹਾਡੇ ਮਾਧਿਅਮ ਰਾਹੀਂ ਫਰੀਦਕੋਟ ਵਾਸੀਆਂ ਨੂੰ ਇਹ ਦੱਸਦੇ ਹੋਏ ਬਹੁਤ ਖੁਸ਼ੀ ਹੋ ਰਹੀ ਹੈ ਕਿ ਫਰੀਦਕੋਟ ਪੁਲਿਸ ਦੀ ਵੱਖ-ਵੱਖ ਟੀਮਾਂ ਨੇ, ਜਿਹਦੇ ਵਿੱਚ 67 ਟੀਮਾਂ ਬਣੀਆਂ ਸੀਗੀਆਂ ਤੇ ਉਹ 'ਚ 500 ਤੋਂ ਵੱਧ ਮੁਲਾਜ਼ਮਾਂ ਨੇ ਪਿਛਲੇ 72 ਘੰਟਿਆਂ 'ਚ ਦਿਨ ਰਾਤ ਮਿਹਨਤ ਕੀਤੀ ਹੈ ਔਰ 211 ਬੰਦੇ ਸਾਡੇ ਵੱਲੋਂ ਰਾਉਂਡ ਅਪ ਕੀਤੇ ਗਏ ਸੀ, ਜਿਨ੍ਹਾਂ ਵਿੱਚੋਂ ਟੋਟਲ 125 ਬੰਦੇ ਫਾਈਨਲੀ ਅਰੈਸਟ ਹੋਏ। ਇਸ ਤੋਂ ਇਲਾਵਾ ਜਿਹੜੇ ਬਾਕੀ ਸੀ 47 ਜਿਹੜੇ ਬੰਦੇ ਸੀ, ਉਹਨਾਂ ਦੀ ਅਪਰਾਧ ਰੋਕੂ ਕਾਰਵਾਈ ਕੀਤੀ ਗਈ। ਬਾਕੀ ਜਿਹੜੇ ਬੰਦੇ ਸੀ ਜੋ ਰਾਉਂਡ ਅਪ ਹੋਏ ਸੀ, ਉਹਨਾਂ ਨੂੰ ਵੈਰੀਫਾਈ ਕੀਤਾ ਗਿਆ, ਉਹਨਾਂ ਦੇ ਡੋਜ਼ੀਅਰ ਦੇ ਕਾਗਜ਼ ਪੂਰੇ ਕੀਤੇ ਗਏ ਔਰ ਐਜ਼ ਪਰ ਲਾਅ ਕਾਰਵਾਈ ਉਹਨਾਂ ਵੱਲੋਂ ਕੀਤੀ ਗਈ। ਯਾਨੀ ਹਰ ਇੱਕ ਬੰਦਾ ਜਿਹੜਾ ਵੀ ਸਾਡੇ ਵੱਲੋਂ ਰਾਉਂਡ ਅਪ ਕੀਤਾ ਗਿਆ, ਉਹਦੀ ਪ੍ਰੋਪਰ ਡੂੰਘਾਈ ਨਾਲ ਪੁੱਛਗਿੱਛ ਕੀਤੀ ਗਈ ਤੇ ਕਾਨੂੰਨ ਮੁਤਾਬਿਕ ਕਾਰਵਾਈਆਂ ਸਾਡੇ ਵੱਲੋਂ ਕੀਤੀ ਗਈ ਹੈ। ਇਹਦੇ ਵਿੱਚ ਜਿਹੜਾ ਇਹ ਬ੍ਰੇਕਅਪ ਹੈ, 125 ਬੰਦੇ ਜਿਹੜੇ ਰਾਉਂਡ ਅਪ ਹੋਏ ਨੇ, ਉਹਦੇ ਵਿੱਚ ਟੋਟਲ ਚਾਰ ਅਜਿਹੇ ਮੈਂਬਰ ਸੀ ਜਿਹੜੇ ਬੰਬੀਹਾ ਗੈਂਗ ਨਾਲ ਸੰਬੰਧਿਤ ਸੀ, ਯਾਨੀ ਜਿਹੜੇ ਮਾੜੇ ਅਨਸਰ ਨੇ, ਜਿਹੜੇ ਆਪਣੇ ਆਪ ਨੂੰ ਗੈਂਗਸਟਰਸ ਕਹਿੰਦੇ ਨੇ, ਬਟ ਪੁਲਿਸਿੰਗ ਭਾਸ਼ਾ 'ਚ ਅਸੀਂ ਤੇ ਉਹਨਾਂ ਨੂੰ ਬਦਮਾਸ਼ ਹੀ ਕਹਿਣਗੇ, ਉਹਨਾਂ ਨੂੰ ਵੀ ਰਾਉਂਡ ਅਪ ਕੀਤਾ ਗਿਆ। ਇਸ ਤੋਂ ਇਲਾਵਾ ਜਿਹੜੇ ਸੰਗੀਨ ਅਪਰਾਧਿਕ ਮਾਮਲਿਆਂ 'ਚ ਲੋੜੀਂਦੇ 13 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਨਸ਼ਿਆਂ ਨਾਲ ਜੁੜੇ ਮਾਮਲਿਆਂ 'ਚ 37 ਬੰਦਿਆਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹ ਸਾਰੇ ਉਹ ਬੰਦੇ ਸੀ ਜਿਹੜੇ ਫਰੀਦਕੋਟ ਪੁਲਿਸ ਨੂੰ ਪਿਛਲੇ ਕੇਸਾਂ 'ਚ ਜਾਂ ਤਾਂ ਲੋੜੀਂਦੇ ਸਨ ਜਾਂ ਇਹਨਾਂ ਵੱਲੋਂ ਰਿਕਵਰੀਜ਼ ਹੋਈਆਂ ਔਰ ਇਹਨਾਂ ਦਾ ਇੱਕ ਪ੍ਰੋਪਰ ਕ੍ਰਿਮੀਨਲ ਰਿਕਾਰਡ ਸੀ, ਤਾਂ ਹਲੇ ਵੀ ਇਹ ਕ੍ਰਿਮੀਨਲ ਗਤੀਵਿਧੀਆਂ 'ਚ ਸ਼ਾਮਿਲ ਪਾਏ ਗਏ ਸਨ। ਇਹਨਾਂ ਵਿੱਚੋਂ ਇੱਕ ਬੰਦਾ ਜਿਹਦਾ ਮੈਂ ਇੱਕ ਮੈਂਸ਼ਨ ਕਰਨਾ ਚਾਹਾਂਗੀ, ਇਹਦਾ ਨਾਮ ਹੈ ਹਰਦੀਪ ਸਿੰਘ ਵੰਜਾਰਾ। ਇਹ ਤੇ ਪੁਰਾਣੇ 14 ਪਰਚੇ ਸੀ ਜਿਹੜੇ ਨਸ਼ੇ ਤਸਕਰੀ ਦੇ ਸੀ, ਤਾਂ ਇਹਨੂੰ ਵੀ ਰਾਉਂਡ ਅਪ ਕੀਤਾ ਗਿਆ ਹੈ। ਤਾਂ ਟੋਟਲ ਅਗਰ ਅਸੀਂ ਦੇਖੀਏ ਤਾਂ ਇਹ 'ਚ ਤਿੰਨ ਐਸੇ ਭਗੌੜੇ ਮੁਲਜ਼ਮ ਵੀ ਸੀ ਜਿਹੜੇ ਬਹੁਤ ਟਾਈਮ ਤੋਂ ਕਾਨੂੰਨ ਦੀ ਗਿਰਫਤ ਚੋਂ ਬਾਹਰ ਸੀ। ਯਾਨੀ ਪਿਛਲੇ 72 ਘੰਟਿਆਂ 'ਚ ਫਰੀਦਕੋਟ ਪੁਲਿਸ ਨੇ ਪ੍ਰੋਪਰ ਪ੍ਰੋਫੈਸ਼ਨਲ ਪੁਲਿਸ ਵਰਕਿੰਗ ਦਿਖਾਉਂਦੇ ਹੋਏ ਸਾਡੇ ਸਾਰੇ ਹੀ ਮੁਲਾਜ਼ਮਾਂ ਨੇ ਬਹੁਤ ਅੱਛਾ ਕੰਮ ਕੀਤਾ। ਤਾਂ ਇਹ ਜਿਹੜੇ ਮਾੜੇ ਅਨਸਰ ਹੈ, ਉਹਨਾਂ ਦੇ ਖਿਲਾਫ ਇੱਕ ਸਖਤ ਕਾਰਵਾਈ ਕੀਤੀ ਗਈ ਹੈ।
ਇਸ ਤੋਂ ਅਲਾਇਦਾ ਇੱਕ ਜਿਹੜੀ 3 ਦਿਨਾਂ ਦੀ ਸਾਡੀ ਇੱਕ ਅਪਰੋਚ ਸੀਗੀ ਗੈਂਗਸਟਰਾਂ ਤੇ ਵਾਰ ਦੇ ਰਿਗਾਰਡਿੰਗ, ਸਾਡੇ ਵੱਲੋਂ ਪ੍ਰੋਪਰ ਨਾਕਾਬੰਦੀ ਕੀਤੀ ਗਈ, ਫਲੈਗ ਮਾਰਚਸ ਕੀਤੇ ਗਏ, ਜਿਹਦੇ 'ਚ DIG crime Shri Naveen Saini sir personally ਇੱਥੇ ਮੌਜੂਦ ਸੀ ਫਰੀਦਕੋਟ 'ਚ। ਤਾਂ ਅਸੀਂ ਤਿੰਨਾਂ ਹੀ ਸਬ ਡਿਵੀਜ਼ਨਾਂ ਨੂੰ ਇਹ 'ਚ ਕਵਰ ਕੀਤਾ। ਤਾਂ ਕੋਟਕਪੂਰਾ ਵਿਖੇ ਅਸੀਂ ਫਲੈਗ ਮਾਰਚ ਕੀਤਾ ਸੀ, ਫਰੀਦਕੋਟ ਵਿਖੇ ਸਾਡੇ ਵੱਲੋਂ ਕਾਸੋ ਕੀਤਾ ਗਿਆ ਸੀ ਤੇ ਕੱਲ ਇੱਕ ਬਹੁਤ ਇੱਕ ਨਿਵੇਕਲੀ ਪਹਿਲ ਕਰਦੇ ਹੋਏ ਫਰੀਦਕੋਟ ਪੁਲਿਸ ਨੂੰ ਫਰੀਦਕੋਟ ਦੇ ਸਾਰੇ ਐਨਜੀਓਜ਼ ਦਾ ਸਾਥ ਮਿਲਾ ਹੈ ਔਰ ਐਸਪੀ ਹੈੱਡਕੁਆਰਟਰ ਸਾਹਿਬ ਇਹਦੇ ਨੋਡਲ ਆਫੀਸਰ ਨੇ, ਜਿਨ੍ਹਾਂ ਨੇ ਇਹ ਸਾਰੇ ਐਨਜੀਓਜ਼ ਨੇ ਫਰੀਦਕੋਟ ਪੁਲਿਸ ਨਾਲ ਮਿਲ ਕੇ ਇਹ ਪ੍ਰਣ ਲਿੱਤਾ ਹੈ ਕਿ ਇੱਕ ਐਨਜੀਓ ਕੋਸ਼ਿਸ਼ ਇਹ ਕਰੇਗਾ ਕਿ ਹਰ ਇੱਕ ਐਨਜੀਓ ਡੇਲੀ ਇੱਕ ਜਿਹੜਾ ਬੰਦਾ ਨਸ਼ੇ ਦੇ ਦਲਦਲ 'ਚ ਫਸ ਗਿਆ ਹੈ, ਉਹਨੂੰ ਉਹ ਓਟ ਸੈਂਟਰ 'ਚ ਲੈ ਕੇ ਜਾਏ ਤੇ ਉਹਦੇ ਨਵੇਂ ਓਟ ਸੈਂਟਰ ਦੇ ਨਿਊ ਰਜਿਸਟ੍ਰੇਸ਼ਨ ਕਾਰਡਸ ਬਣਵਾਉਣ, ਤਾਂ ਕਿ ਉਹਦਾ ਪ੍ਰੋਪਰ ਇੱਕ ਟਰੀਟਮੈਂਟ ਹੋ ਸਕੇ। ਤੁਹਾਡੇ ਮਾਧਿਅਮ ਰਾਹੀਂ ਮੈਂ ਫਰੀਦਕੋਟ ਦੀ ਜਨਤਾ ਨੂੰ ਵੀ ਮੈਂ ਇਹ ਅਪੀਲ ਕਰਾਂਗੀ ਕਿ ਉਹ ਵੀ ਪੁਲਿਸ ਦੇ ਨਾਲ ਔਰ ਸਾਡੇ ਪੁਰਾਣੇ ਜਿੰਨੇ ਵੀ ਸਤਿਕਾਰਯੋਗ ਐਨਜੀਓਜ਼ ਨੇ, ਉਹਨਾਂ ਨੂੰ ਹੋਰ ਸਟਰੈਂਥਨ ਕਰਨ ਤੇ ਜਿੱਥੇ ਵੀ ਤੁਹਾਡੀ ਆਪਣੀ ਲੋਕੈਲਿਟੀ 'ਚ ਜਾਂ ਤੁਹਾਡੇ ਸ਼ਰੀਕੇ 'ਚ ਕਿਸੇ ਨੂੰ ਵੀ ਅਗਰ ਨਸ਼ਾ ਛੱਡਣ 'ਚ ਸਾਡੀ ਹੈਲਪ ਦੀ ਲੋੜ ਹੈ ਤੇ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਇਹਦੇ ਰਿਗਾਰਡਿੰਗ ਮੇਰੀ ਸੀਐਮਓ ਸਾਹਿਬ ਡਾਕਟਰ ਚੰਦਰ ਸ਼ੇਖਰ ਕੱਕੜ ਨਾਲ ਵੀ ਗੱਲ ਹੋਈ ਹੈ ਔਰ ਉਹਨਾਂ ਨੇ ਆਪਣਾ ਪਰਸਨਲ ਇੱਕ ਸਪੋਰਟ ਦੇਣ ਦਾ ਕੱਲ ਸਾਨੂੰ ਭਰੋਸਾ ਦਵਾਇਆ ਔਰ ਇਹਨਾਂ ਨੇ ਇਹਦੇ ਰਿਗਾਰਡਿੰਗ ਪ੍ਰੋਪਰ ਆਪਣੀ ਚਿੱਠੀ ਵੀ ਕੱਢ ਦਿੱਤੀ ਹੈ। ਡੀਸੀ ਮੈਡਮ ਫਰੀਦਕੋਟ ਨਾਲ ਵੀ ਸਾਡੀ ਇਹਦੇ ਰਿਗਾਰਡਿੰਗ ਗੱਲ ਹੋਈ ਹੈ ਔਰ ਉਹਨਾਂ ਨੇ ਵੀ ਆਪਣੇ ਆਫੀਸਰਸ ਨੂੰ ਇਹਦੇ ਰਿਗਾਰਡਿੰਗ ਡਾਇਰੈਕਸ਼ਨਸ ਆਲਰੇਡੀ ਉਹਨਾਂ ਵੱਲੋਂ ਦਿੱਤੀ ਜਾ ਚੁੱਕੀ ਹੈ। ਯਾਨੀ ਹੁਣ ਯੁੱਧ ਨਸ਼ਿਆਂ ਵਿਰੁੱਧ ਫੇਜ਼ 2 ਔਰ ਆਪਰੇਸ਼ਨ ਪ੍ਰਹਾਰ 2.0 ਦੇ ਤਹਿਤ ਹੁਣ ਫਰੀਦਕੋਟ ਪੁਲਿਸ ਦਾ ਇਹ ਟੀਚਾ ਹੈ ਕਿ ਅਸੀਂ ਇੱਕ 360 ਡਿਗਰੀ ਅਪਰੋਚ ਲੈ ਕੇ ਗੈਂਗਸਟਰਸ ਤੇ ਜਿਹੜੇ ਇਹ ਮਾੜੇ ਅਨਸਰ ਹੈ, ਜਿਹੜੇ ਨਸ਼ਾ ਵੇਚਦੇ ਨੇ, ਉਹਨਾਂ ਨੂੰ ਅਸੀਂ ਇੱਕ ਕੰਪਲੀਟਲੀ ਇੱਥੋਂ ਅਸੀਂ ਉਹਨਾਂ ਨੂੰ ਖਤਮ ਕਰੀਏ ਤੇ ਪਬਲਿਕ ਕੌਨਫੀਡੈਂਸ ਔਰ ਪਬਲਿਕ ਸਪੋਰਟ ਅਸੀਂ ਤੁਹਾਡੇ ਵੱਲੋਂ ਐਕਸਪੈਕਟ ਕਰਦੇ ਨੇ। ਤਾਂ ਮੈਨੂੰ ਪੂਰਾ ਭਰੋਸਾ ਹੈ ਕਿ ਜਿੰਨਾ ਮਾਨ ਸਤਿਕਾਰ ਔਰ ਜਿੰਨੀ ਹੱਲਾਸ਼ੇਰੀ ਸਾਨੂੰ ਫਰੀਦਕੋਟ ਵਾਸੀਆਂ ਵੱਲੋਂ ਅੱਜ ਤੱਕ ਦਿੱਤੀ ਗਈ ਹੈ, ਉਹ ਅੱਗੇ ਐਂ ਹੀ ਜਾਰੀ ਰਹੂਗੀ। Thank you.
ਜਿਹੜੇ ਗੈਂਗਸਟਰ ਫੜੇ ਗਏ ਆ ਜੀ, ਉਹਨਾਂ ਤੇ ਕਿੰਨੇ ਕੁ ਪਰਚੇ ਦਰਜ?
ਜੀ, ਜਿਹੜੇ ਇਹ ਚਾਰ ਮੁੱਖ ਮੈਂਬਰ ਬੰਬੀਹਾ ਗੈਂਗ ਦੇ ਫੜੇ ਗਏ ਹੈ, ਇਹਨਾਂ ਤੇ ਸਾਰਿਆਂ ਤੇ ਹੀ ਮਿਨੀਮਮ 4 ਸੇ 5 ਪਰਚੇ ਸੀ। ਤਾਂ ਇਹ ਕਾਫੀ ਟਾਈਮ ਤੋਂ ਫਰੀਦਕੋਟ ਪੁਲਿਸ ਨੂੰ ਲੋੜੀਂਦੇ ਸਨ। ਅਗੇਨ ਬਹੁਤ ਵਾਰ ਇਹ ਸਵਾਲ ਪੁੱਛੇ ਜਾਂਦੇ ਹੈ ਕਿ ਜੀ ਇੱਕਦਮ ਸੇ ਕਿਵੇਂ ਅਰੈਸਟ ਹੋ ਜਾਂਦੀ ਹੈ? ਤਾਂ ਐਜ਼ I already said ਕਿ ਇਹਨਾਂ ਤੇ ਸਾਰਿਆਂ ਦੇ ਰਿਗਾਰਡਿੰਗ ਇੱਕ ਬੈਕਗਰਾਉਂਡ ਵਰਕ ਹਮੇਸ਼ਾ ਚੱਲਦਾ ਰਹਿੰਦਾ ਹੈ, ਜਿਹਦੇ ਵਿੱਚ ਸਾਡੀ ਟੈਕਨੀਕਲ ਸਰਵੇਲੈਂਸ ਹੁੰਦੀ ਹੈ, ਸਾਡੀ ਹਿਊਮਨ ਇੰਟੈਲੀਜੈਂਸ ਹੁੰਦੀ ਹੈ ਔਰ ਇਸ ਟਾਈਪ ਦੇ ਆਪਰੇਸ਼ਨਸ ਦੇ ਤਹਿਤ ਅਸੀਂ ਇਨ ਵਨ ਗੋ ਇਕੱਠਾ ਅਸੀਂ ਸਟ੍ਰਾਈਕ ਕਰਦੇ ਹਾਂ ਮਲਟੀਪਲ ਠਿਕਾਣਿਆਂ ਤੇ, ਤਾਂ ਕਿ ਕੋਈ ਲੀਕੇਜ ਨਾ ਹੋਏ ਔਰ ਇਹਦੇ ਬੈਸਟ ਪੋਸੀਬਲ ਰਿਜ਼ਲਟਸ ਸਾਨੂੰ ਮਿਲੇ।
ਜਿਹੜਾ ਪ੍ਰਹਾਰ 1 ਤੇ ਪ੍ਰਹਾਰ 2 ਦੀਆਂ ਪ੍ਰਾਪਤੀਆਂ 'ਚ ਕਿੰਨਾ ਕੁ ਫਰਕ ਹੈ?
ਜੀ, ਆਲਮੋਸਟ ਸੇਮ ਹੈ। ਪ੍ਰਹਾਰ 1 ਚ ਟੋਟਲ 180 ਦੇ ਆਸ-ਪਾਸ ਬੰਦੇ ਅਰੈਸਟ ਹੋਏ ਸੀ। ਪ੍ਰਹਾਰ 2 ਚ 155, 156 ਅਰੈਸਟ ਹੋਏ ਹੈ। ਸੋ ਇਹ ਆਲਮੋਸਟ ਸੇਮ ਹੈ। ਔਰ ਇਸ ਵਾਰ ਅਸੀਂ ਆਪਣਾ ਮੇਨ ਫੋਕਸ ਇਹ ਵੀ ਰੱਖਿਆ ਹੈ ਕਿ ਜਿਹੜੇ ਐਕਸਟੋਰਸ਼ਨ ਦੇ ਰਿਲੇਟਡ ਜਿਹੜੇ ਕੇਸਿਸ ਸੀ, ਉਹ ਜਿਵੇਂ ਮੈਂ ਕਿਹਾ ਕਿ ਜਿਹੜੇ ਬੰਦੇ ਬਾਹਰ ਬੈਠੇ ਕ੍ਰਿਮੀਨਲਸ ਨੂੰ ਮਦਦ ਕਰਦੇ ਨੇ, ਉਹਨਾਂ ਨੂੰ ਇਨਫੋਰਮੇਸ਼ਨ ਪਹੁੰਚਾਉਂਦੇ ਨੇ, ਜਿਨ੍ਹਾਂ ਨੂੰ ਯੂਜ਼ ਕਰਕੇ ਉਹ ਇੱਥੇ ਕਾਲਸ ਕਰਦੇ ਨੇ, ਉਹਨਾਂ ਤੇ ਵੀ ਅਸੀਂ ਫੋਕਸ ਕੀਤਾ ਹੈ। ਕੋਈ ਬੰਦਾ ਅਗਰ ਉਹਨਾਂ ਨੂੰ ਪੈਸੇ ਪਹੁੰਚਾ ਰਿਹਾ ਹੈ ਜਾਂ ਕਿਸੇ ਨੂੰ ਠਹਿਰ ਪ੍ਰੋਵਾਈਡ ਕਰਾ ਰਿਹਾ ਹੈ, ਉਹ ਤੇ ਵੀ ਅਸੀਂ ਸਟ੍ਰਿਕਟ ਪੋਸੀਬਲ ਐਕਸ਼ਨ ਜਿੰਨਾ ਹੈ ਉਹ ਅਸੀਂ ਲੈ ਰਹੇ ਨੇ, ਕਿਉਂਕਿ ਉਹ ਕ੍ਰਿਮੀਨਲਸ ਦੇ ਮਦਦਗਾਰ ਹੈ, ਕਾਨੂੰਨ ਦੀ ਨਜ਼ਰਾਂ 'ਚ ਉਹ ਵੀ ਦੋਸ਼ੀ ਨੇ।
ਐਤਕੀ ਇਸ ਕਾਰਵਾਈਆਂ ਦੌਰਾਨ ਕੁਝ ਲੋਕ ਵੀ ਮਿਲੇ ਜੀ ਤੁਹਾਨੂੰ, ਜਿਨ੍ਹਾਂ ਨੇ ਪੁਲਿਸ ਦੀ ਪ੍ਰੇਜ਼ ਕੀਤੀ, ਆਮ ਤੌਰ ਤੇ ਪੁਲਿਸ ਦੀ ਪ੍ਰੇਜ਼ ਨਹੀਂ।
ਜੀ, ਮੈਨੂੰ ਬਹੁਤ ਚੰਗਾ ਲੱਗਿਆ ਜਦੋਂ ਮੈਂ ਕੋਟਕਪੂਰਾ ਅਸੀਂ ਫਲੈਗ ਮਾਰਚ ਤੇ ਸੀ, ਤਾਂ ਇਹ ਇੱਕ ਬਹੁਤ ਵੱਡਾ ਲੀਪ ਆਫ ਫੇਥ ਸੀ ਸਾਡੇ ਵੱਲੋਂ ਕਿ ਲੋਕੀ ਸਾਨੂੰ ਮਿਲਣਾ ਚਾਹੁੰਦੇ ਸੀ when we were doing the flag march। ਤਾਂ ਜਦੋਂ ਅਸੀਂ ਉਹਨਾਂ ਨੂੰ ਮਿਲੇ ਤਾਂ ਉਹਨਾਂ ਨੇ ਜਿਸ ਤਰ੍ਹਾਂ ਸੇ ਪੁਲਿਸ ਦੀ ਸ਼ਲਾਘਾ ਕੀਤੀ, ਉਹਨਾਂ ਨੇ ਸਾਡੇ ਵਾਸਤੇ ਤੇ ਇਹੀ ਬਹੁਤ ਵੱਡੀ ਹੱਲਾਸ਼ੇਰੀ ਹੈ ਜਦੋਂ ਉਹਨਾਂ ਨੇ ਇਹ ਕਿਹਾ ਕਿ ਜਿਹੜਾ ਕੰਮ ਅਸੀਂ ਕਰ ਰਹੇ ਨੇ, ਜਿਹੜਾ ਕੰਮ ਕਰਨ ਦੀ ਅਸੀਂ ਕੋਸ਼ਿਸ਼ ਕਰ ਰਹੇ ਨੇ, ਉਹ ਦਿਖ ਰਿਹਾ ਹੈ। ਤਾਂ ਜਦੋਂ ਪੁਲਿਸ ਦੇ ਐਫਰਟਸ ਗਰਾਊਂਡ ਲੈਵਲ ਤੇ ਆਮ ਨਾਗਰਿਕ ਤੱਕ ਪਹੁੰਚਦੇ ਨੇ ਔਰ ਸਾਡੇ ਗਲੀ ਨੁੱਕੜਾਂ 'ਚ ਉਹ ਇੱਕ ਵਿਜ਼ੀਬਲ ਇੰਪੈਕਟ ਔਰ ਇੱਕ ਚੇਂਜ ਦਿਖਦਾ ਹੈ, ਤਾਂ ਉਹ ਇਸ ਚੀਜ਼ ਨੂੰ ਇਹ ਦਰਸਾਉਂਦਾ ਹੈ ਕਿ ਅਸੀਂ ਪੂਰੀ ਇਮਾਨਦਾਰੀ ਔਰ ਤਨਦੇਹੀ ਨਾਲ ਮਿਹਨਤ ਕਰ ਰਹੇ ਹਾਂ।
ਮੈਮ, ਜਿਵੇਂ ਪ੍ਰਹਾਰ 1 ਤੇ ਪ੍ਰਹਾਰ 2 ਹੋਇਆ, ਬਹੁਤ ਵੱਡੀਆਂ ਗ੍ਰਿਫਤਾਰੀਆਂ ਕੀਤੀਆਂ ਗਈਆਂ, ਕੀ ਲੱਗਦਾ ਇਸ ਤੋਂ ਬਾਅਦ ਹੁਣ ਫਰੀਦਕੋਟ ਦੇ ਵਿੱਚ ਕੋਈ ਵਾਰਦਾਤ ਨਹੀਂ ਹੋਵੇਗੀ ਤੇ ਜਾਂ ਵੀ ਲੋਕ ਬਿਲਕੁਲ ਸੇਫ ਮਹਿਸੂਸ ਕਰ ਸਕਦੇ? ਕਿਉਂਕਿ ਪਿਛਲੇ ਸਮੇਂ ਕਾਫੀ ਵਾਰਦਾਤਾਂ ਹੋਈਆਂ ਤੇ ਕਾਫੀ ਪੰਜਾਬ ਪੁਲਿਸ ਦੇ ਇਸ ਨੂੰ ਲੈ ਕੇ ਸਵਾਲ ਉੱਠਦੇ ਸੀ।
ਦੇਖੀਏ, ਅਗਰ ਅਸੀਂ ਫਰੀਦਕੋਟ ਦੀ ਡੇਟਾ ਐਨਾਲਾਈਜ਼ ਕਰੀਏ ਤਾਂ 2024 ਔਰ 2025 ਚ ਜਿੰਨਾ ਡਿਫਰੈਂਸ ਸੀ, ਉਹ ਮੈਂ ਤੁਹਾਡੇ ਮਾਧਿਅਮ ਰਾਹੀਂ ਆਲਰੇਡੀ ਮੈਂ ਦੱਸ ਚੁੱਕੀ ਹਾਂ। There is a 37% decline in crime, ਜਿਹੜਾ ਕਿ ਅਸੀਂ ਪ੍ਰੋਪਰ ਡੇਟਾ ਅਸੀਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਦੇ ਸਾਹਮਣੇ ਰੱਖ ਰਹੇ ਹਾਂ, ਯਾਨੀ ਇਹਨੂੰ ਤਾਂ ਕੋਈ ਫਜ ਨਹੀਂ ਕਰ ਸਕਦਾ ਹੈ। ਕ੍ਰਾਈਮ को ਰੋਕਣਾ ਪੁਲਿਸ ਦਾ ਕੰਮ ਹੈ, prevention and detection of crime। ਹੁਣ ਕ੍ਰਾਈਮ 'ਚ ਵੀ there are multiple layers of crime। ਜਿਵੇਂ ਕੱਲ ਦੋ ਮਰਡਰਸ ਹੋਏ, ਬਟ ਉਹ ਇੱਕ ਪਰਸਨਲ ਮੋਟਿਵਸ ਨੂੰ ਲੈ ਕੇ, ਪਰਸਨਲ ਰੰਜਿਸ਼ਾਂ ਨੂੰ ਲੈ ਕੇ ਮਰਡਰਸ ਹੋਏ। ਪੁਲਿਸ ਨੇ 12 ਘੰਟਿਆਂ ਤੋਂ ਵੀ ਘੱਟ ਸਮੇਂ 'ਚ ਉਹਨਾਂ ਨੂੰ ਟਰੇਸ ਵੀ ਕੀਤਾ, ਦੋਸ਼ੀਆਂ ਨੂੰ ਅਰੈਸਟ ਵੀ ਕੀਤਾ। ਜਿਹੜੀ ਅਸੀਂ ਵਿਜ਼ੀਬਲ ਪੁਲਿਸਿੰਗ ਕਰ ਰਹੇ ਹਾਂ, ਜਿੰਨੀ ਸਾਡੇ ਕੋਲ ਰਿਸੋਰਸਸ ਹੈ, ਉਹਦੇ ਵਿੱਚ ਅਸੀਂ ਨਾਕਿਆਂ ਤੇ ਰਹਿੰਦੇ ਹਾਂ, ਅਸੀਂ ਪੈਟਰੋਲਿੰਗ ਕਰਦੇ ਹਾਂ, ਯਾਨੀ ਸਾਡੇ ਵੱਲੋਂ ਸਾਡੀ ਜਿਹੜੀ ਡਿਊਟੀ ਹੈ ਉਹ ਅਸੀਂ ਪੂਰੀ ਤਰ੍ਹਾਂ ਇਮਾਨਦਾਰੀ ਨਾਲ ਨਿਭਾ ਰਹੇ ਹਾਂ। ਪਬਲਿਕ ਦਾ ਸਾਨੂੰ ਇਹਦੇ ਵਿੱਚ ਪੂਰਾ ਸਹਿਯੋਗ ਮਿਲ ਰਿਹਾ ਹੈ, ਮੀਡੀਆ ਕਲੀਗਸ ਦਾ ਸਾਨੂੰ ਇਹਦੇ ਵਿੱਚ ਪੂਰਾ ਸਹਿਯੋਗ ਮਿਲ ਰਿਹਾ ਹੈ, ਤਾਂ ਹੀ ਕਰਕੇ ਅਸੀਂ ਪਿਛਲੇ ਸਾਲਾਂ ਦੇ ਕੰਪੈਰੀਜ਼ਨ 'ਚ ਕ੍ਰਾਈਮ ਨੂੰ ਘਟਾਉਣ 'ਚ ਕਾਮਯਾਬ ਹੋਏ ਹਾਂ।
ਜਿਹੜਾ ਕ੍ਰਾਈਮ ਹੋ ਜਾਂਦਾ ਹੈ, ਉਹਦੇ ਵਿੱਚ ਵੀ ਇਹ ਹੁੰਦਾ ਹੈ ਕਿ ਬਹੁਤ ਵਾਰ ਇੱਕ ਫੇਕ ਇਨਫੋਰਮੇਸ਼ਨ ਬਾਹਰ ਆਉਂਦੀ ਹੈ, ਤੱਥ ਕੁਝ ਹੋਰ ਹੁੰਦੇ ਹੈ, ਸੈਂਸੇਸ਼ਨਲਾਈਜ਼ ਹੋ ਜਾਂਦਾ ਹੈ, ਲੋਕਾਂ ਤੱਕ ਸਹੀ ਤੱਥ ਨਹੀਂ ਪਹੁੰਚ ਪਾਉਂਦੇ। ਤਾਂ ਇਹ 'ਚ ਮੈਨੂੰ ਤੁਹਾਡਾ ਬਹੁਤ ਜ਼ਿਆਦਾ ਸਹਿਯੋਗ ਇਹ 'ਚ ਮਿਲਦਾ ਹੈ ਕਿ ਤੁਸੀਂ immediately in real time police the version ਲੋਕਾਂ ਤੱਕ ਲੈ ਕੇ ਜਾਂਦੇ ਹੋ। ਉਸ ਤੋਂ ਬਾਅਦ ਜਿਹੜੀ ਇਹ ਕ੍ਰਾਈਮ ਹੈ, ਜਿਹੜੀ ਪਰਸਨਲ ਕ੍ਰਾਈਮ ਹੈ, ਉਹਨੂੰ ਇਮੀਡੀਏਟਲੀ ਡਿਟੈਕਟ ਕਰਨਾ ਇਹ ਸਾਡੀ ਡਿਊਟੀ ਹੈ, ਇਹ ਅਸੀਂ ਕਰ ਰਹੇ ਹਾਂ। ਸੋ ਸਾਡੇ ਵੱਲੋਂ ਇੱਕ ਪ੍ਰੋਪਰ ਡੈਡੀਕੇਸ਼ਨ ਨਾਲ ਆਪਣੀ ਡਿਊਟੀ ਕੀਤੀ ਜਾ ਰਹੀ ਹੈ। ਅਸੀਂ ਪਹਿਲਾਂ ਵੀ ਕੀਤੀ, ਅਸੀਂ ਅੱਗੇ ਵੀ ਕਰਾਂਗੇ।
ਜਿਹੜੇ ਵਿਦੇਸ਼ਾਂ 'ਚ ਬੈਠੇ ਆ ਗੈਂਗਸਟਰ, ਉਹਨਾਂ ਨੂੰ ਪਕੜਨ ਦੀ ਕੋਈ ਮੁਹਿੰਮ ਚਲਾਈ?
ਹਾਂਜੀ, ਜਿਵੇਂ ਮੈਂ ਦੱਸਿਆ ਕਿ ਜਿਹੜਾ ਬਾਹਰ ਬਦਮਾਸ਼ ਬੈਠਾ ਹੈ, ਉਹਨੂੰ ਇੱਥੇ ਕਿਹੜਾ ਬੰਦਾ ਮਦਦ ਕਰ ਰਿਹਾ ਹੈ, ਕਿਹੜਾ ਬੰਦਾ ਉਹਨੂੰ ਇਨਫੋਰਮੇਸ਼ਨ ਪ੍ਰੋਵਾਈਡ ਕਰ ਰਿਹਾ ਹੈ, ਕਿਹੜਾ ਬੰਦਾ ਐਸਾ ਹੈ ਜੋ ਕਿ ਉੱਥੋਂ ਪੇਮੈਂਟਸ ਰਿਸੀਵ ਕਰ ਰਿਹਾ ਹੈ ਗਾਂਹ ਤੋਂ ਗਾਂਹ ਚੇਨ 'ਚ ਅੱਗੇ, ਕਿਹੜਾ ਬੰਦਾ ਐਸਾ ਹੈ ਜਿਹੜਾ ਕਿ ਵੈਪਨ ਪ੍ਰੋਵਾਈਡ ਕਰ ਰਿਹਾ ਹੈ, ਕਿਹੜਾ ਬੰਦਾ ਐਸਾ ਹੈ ਜਿਹੜਾ ਉਹਦੇ ਸ਼ੂਟਰਸ ਨੂੰ ਠਹਿਰ ਪ੍ਰੋਵਾਈਡ ਕਰ ਰਿਹਾ ਹੈ, ਉਹ ਸਾਰੇ ਹੀ ਬੰਦੇ ਸਾਡੇ ਰਡਾਰ 'ਚ ਹੈਗੇ। ਅਸੀਂ ਉਹਨਾਂ ਨੂੰ ਉਤਨਾ ਹੀ ਹੱਕੀ ਦੋਸ਼ੀ ਮੰਨ ਕੇ ਉਹਨਾਂ ਨੂੰ ਅਸੀਂ ਅਰੈਸਟ ਕੀਤਾ ਇਸ ਕੇਸ 'ਚ। ਇਸ ਤੋਂ ਇਲਾਵਾ ਇੱਕ ਆਫ ਟੈਕ ਕਰਕੇ ਇੱਕ ਸਪੈਸ਼ਲ ਸੈੱਲ ਬਣਿਆ ਹੈ ਹੈੱਡਕੁਆਟਰ ਲੈਵਲ ਤੇ, ਜਿਨ੍ਹਾਂ ਦੇ ਵੱਲੋਂ ਪ੍ਰੋਪਰ ਕੋਆਰਡੀਨੇਸ਼ਨ ਕੀਤੀ ਜਾ ਰਹੀ ਹੈ ਹਰ ਇੱਕ ਡਿਸਟ੍ਰਿਕਟ ਲੈਵਲ ਤੇ, ਔਰ ਜਿੰਨੇ ਵੀ ਇਹ ਬਾਹਰ ਬੈਠੇ ਨੇ ਬਦਮਾਸ਼, ਇਹਨਾਂ ਦੇ ਰੈੱਡ ਕਾਰਨਰ ਨੋਟਿਸਸ ਦੀ ਕਾਰਵਾਈ ਆਲਰੇਡੀ ਕੀਤੀ ਜਾ ਚੁੱਕੀ ਹੈ। ਪਿਛਲੇ 3, 4, 5 ਮਹੀਨਿਆਂ 'ਚ ਪੰਜਾਬ 'ਚ ਮਾੜੇ ਅਨਸਰ ਐਕਸਟ੍ਰਾਡਾਈਟ ਹੋ ਕੇ ਵਾਪਸ ਇੱਥੇ ਪੰਜਾਬ ਦੀ ਧਰਤੀ 'ਚ ਵਾਪਸ ਲੈ ਕੇ ਆਏ ਜਾ ਚੁੱਕੇ ਹੈ। ਟਾਈਮ ਟੇਕਿੰਗ ਪ੍ਰੋਸੈਸ ਹੈ, ਬਟ ਇਹਦੀ ਤਿਆਰੀ ਆਲਰੇਡੀ ਚੱਲ ਰਹੀ ਹੈ ਔਰ ਅੱਗੇ ਵੀ ਇਹ ਜਾਰੀ ਰਹੇਗੀ।